ਅਕਸਰ ਦੇਖਦੇ ਹਾਂ ਕਿ ਕੋਈ ਧਾਰਮਿਕ ਦਿਨ ਹੋਵੇ ਤਾਂ ਲੰਗਰ ਜ਼ਰੂਰ ਦੇਖਣ ਨੂੰ ਮਿਲਦੇ ਨੇ, ਲੇਕਿਨ ਇੱਕ ਐਸਾ ਲੰਗਰ ਜੋ ਨਾਨਕ ਨਾਮ ਦੇ ਨਾਮ ਤੇ ਲਗਾਤਾਰ ਚੱਲਦਾ ਪਿਆ ਔਰ ਬਟਾਲਾ ਦੇ ਇਹ ਫੂਡ ਸਟਾਲ ਨਾਨਕ ਫਾਈਨਾਂਸ ਸੇਵਾ ਸੁਸਾਇਟੀ ਮਤਲਬ ਵੱਲੋਂ ਫ੍ਰੀ ਲੰਗਰ ਦੀ ਸੇਵਾ ਚੱਲ ਰਹੀ ਹੈ ਔਰ ਬਿਲਕੁਲ ਸਿਵਲ ਹਸਪੀਟਲ ਦੇ ਨੇੜੇ ਇਹ ਸਟਾਲ ਲਗਾਇਆ ਗਿਆ ਔਰ ਫ੍ਰੀ ਲੰਗਰ। ਜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇਹ ਲੰਗਰ ਇੱਕ ਦਿਨ ਲਈ ਨਹੀਂ ਹੈ, ਇਹ ਲਗਾਤਾਰ ਚੱਲਣ ਵਾਲਾ ਲੰਗਰ ਹੈ। ਔਰ ਇੱਕ ਨੌਜਵਾਨ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਉਹਨੇ ਇਹ ਚੀਜ਼ ਸੋਚੀ ਹੈ ਕਿ ਹਸਪੀਟਲ ਦੇ ਵਿੱਚ ਕਈ ਐਸੇ ਮਰੀਜ਼ ਆਉਂਦੇ ਨੇ ਜਾਂ ਉਹਨਾਂ ਦੇ ਨਾਲ ਪਰਿਵਾਰ ਵਾਲੇ ਲੋਕ ਆਉਂਦੇ ਨੇ ਜਿਹੜੇ ਸ਼ਾਇਦ ਭੁੱਖੇ ਨਾ ਰਹਿ ਜਾਣ, ਕਿਤੇ ਦੁਪਹਿਰ ਦੀ ਰੋਟੀ ਤੋਂ ਭੁੱਖੇ ਨਾ ਰਹਿ ਜਾਣ ਔਰ ਇੱਕ ਟਾਈਮ ਦੁਪਹਿਰ ਦਾ ਟਾਈਮ ਦਾ ਜਿਹੜਾ ਲੰਗਰ ਕਹਿ ਲਈਏ ਜਾਂ ਉਹਨਾਂ ਦਾ ਖਾਣਾ, ਉਹ ਇੱਥੇ ਬਿਲਕੁਲ ਤੁਸੀਂ ਕਹਿ ਸਕਦੇ ਹੋ ਕਿ ਸੇਵਾ ਚੱਲ ਰਹੀ ਹੈ। ਔਰ ਇਹਦੇ ਵਿੱਚ ਖਾਸ ਇਹ ਹੈ ਕਿ ਜੇ 7 ਦਿਨ ਦਾ ਲੰਗਰ ਲਗਾਤਾਰ, ਇੱਕ ਹਫ਼ਤੇ ਦਾ ਲੰਗਰ ਹੈ ਜਾਂ ਲਗਾਤਾਰ ਚੱਲਣ ਵਾਲਾ ਲੰਗਰ ਹੈ, ਤੇ 7 ਦੇ ਦਿਨ 7 ਦਿਨ ਵੱਖ-ਵੱਖ ਤਰ੍ਹਾਂ ਦੇ ਜਿਹੜੀ ਉਹਦੇ ਇੱਕ ਮੀਨੂ ਤਿਆਰ ਕੀਤਾ ਗਿਆ। ਅੱਜ ਜਿਵੇਂ ਦੇਖ ਸਕਦੇ ਹੋ ਕਿ ਚੌਲ ਜਾਂ ਸਬਜ਼ੀ ਹੋਰ ਫੁਲਕੇ ਦਿੱਤੇ ਜਾ ਰਹੇ ਨੇ ਔਰ ਇਹਦੇ ਇਸੇ ਤਰ੍ਹਾਂ ਕਦੀ ਦਾਲ ਆਈ ਜਾਂ ਕੋਈ ਆਪਣਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮੀਨੂ ਤਿਆਰ ਕੀਤੇ ਨੇ। ਔਰ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕ ਵੀ ਜਿਹੜੇ ਨੇ, ਰਾਹਗੀਰ ਹੈ, ਚਾਹੇ ਹਸਪੀਟਲ ਦੇ ਵਿੱਚ ਆਉਣ ਵਾਲੇ ਮਰੀਜ਼ ਨੇ, ਹਰ ਤਰ੍ਹਾਂ ਦਾ ਜਿਹੜਾ ਇਨਸਾਨ ਜਿਹੜਾ ਆਪਣੀ ਭੁੱਖ ਜਿਹੜਾ ਮਿਟਾ ਰਿਹਾ ਇੱਥੋਂ, ਕਿਉਂਕਿ ਦੁਪਹਿਰ ਦਾ ਟਾਈਮ ਹੈ ਤੇ ਕਈ ਵਾਰ ਲੋਕਾਂ ਕੋਲ ਇੱਥੇ ਪਹੁੰਚ ਨਹੀਂ ਹੁੰਦਾ। ਆਪਾਂ ਨੌਜਵਾਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਕਿਵੇਂ ਇਹ ਇੰਨਾ ਵੱਡੀ ਜਿਹੜੀ ਸੇਵਾ ਕਿਵੇਂ ਨਿਭਾ ਰਹੇ ਨੇ। ਭਾਜੀ, ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਭਾਈ, ਮੇਰਾ ਨਾਂ ਲਾਡੀ ਚਾਹਲ ਹੈ।
ਅੱਛਾ, ਪਹਿਲੇ ਮੈਨੂੰ ਦੱਸਿਓ ਭਾਜੀ ਕਿ ਇੱਕ ਸੇਵਾ ਮਤਲਬ ਤੁਸੀਂ ਕਰਦੇ ਪਏ ਹੋ, ਲੰਗਰ ਦੀ ਸੇਵਾ ਬੜੀ ਔਖੀ ਹੁੰਦੀ ਹੈ। ਇੱਕ ਦਿਨ ਵੀ ਲੰਗਰ ਲਾਣਾ ਹੋਵੇ ਤੇ ਉਹ ਵੀ ਕਹਿੰਦੇ ਕਿ ਪੂਰੀ ਪਲੈਨਿੰਗ ਕਰਨੀ ਪੈਂਦੀ ਹੈ, ਹਲਵਾਈ ਕਰੋ ਜਾਂ ਇਹ ਕਿਵੇਂ ਸਾਰਾ ਮੈਨੇਜ ਹੋ ਰਿਹਾ?
ਭਾਜੀ, ਇਹ 2 ਮਹੀਨੇ ਤੋਂ ਸੈਟਅਪ ਕੀਤਾ ਜੀ। 2 ਮਹੀਨੇ ਲਾ ਕੇ ਸੈਟਅਪ ਕਰਨ ਦੇ, ਰੇਹੜੀ ਬਣਾਓ, ਬੰਦੇ ਇੱਕ ਲੱਭੇ ਆ, ਹੌਲੀ ਹੌਲੀ ਬੰਦੇ ਲੱਭ ਕੇ ਫਿਰ ਤਿਆਰੀ, ਤੁਹਾਨੂੰ ਪਤਾ ਹੀ ਹੈ ਹਰ ਕੰਮ ਦੀ, ਰੂਮ ਲਏ ਆ, ਸਾਰਾ ਸੈਟਅਪ ਕਰਕੇ ਫਿਰ ਤਿਆਰ ਕੀਤਾ ਜੀ।
ਖਰਚਾ?
ਖਰਚਾ ਮੈਂ ਇਕੱਲਾ ਕਰਦਾ ਜੀ।
ਅਕਸਰ ਹੁੰਦਾ ਨਾ ਕਿ ਲੰਗਰ ਜਦੋਂ ਲੱਗਣਾ ਤੇ ਆਪਾਂ ਭਾਵੇਂ ਦੋਸਤ ਇਕੱਠੇ ਰਲ ਕੇ ਲਾ ਲਈਏ ਜਾਂ ਇੱਕ ਕਮਿਊਨਿਟੀ ਲਾ ਲਈਏ ਜਾਂ ਕੁਝ ਏਦਾਂ ਹੋ ਜੇ।
ਨਹੀਂ ਨਹੀਂ ਜੀ, ਮੈਂ ਇਕੱਲਾ ਹੀ, ਕੋਈ ਮੈਂ ਰੁਪਈਆ ਨਹੀਂ ਲੈਂਦਾ ਕਿਸੇ ਤੋਂ, ਨਾ ਕਦੀ ਮੇਰਾ ਅਕਾਊਂਟ ਆਏਗਾ ਕਿਤੇ ਮਾਰਕੀਟ 'ਚ।
ਤੁਸੀਂ ਕਿੱਤੇ ਵਜੋਂ ਕੀ ਕਰਦੇ ਹੋ?
ਕਿੱਤੇ ਮੇਰੀ ਖੇਤੀ ਹੈ ਜੀ, ਉੱਦਾਂ ਮੇਰਾ ਫਾਰਮ ਦਾ ਕੰਮ ਹੈ ਜੀ ਤੇ ਨਾਲ ਮੇਰਾ Dubai ਕੰਮ ਹੈ, ਟਰਾਂਸਪੋਰਟ ਗੱਡੀਆਂ।
ਲੋਕ ਸੇਵਾ ਕਰਨੀ ਦਾ ਜਜ਼ਬਾ ਵੀ ਹੋਣਾ ਚਾਹੀਦਾ। ਲੋਕੀ ਕਹਿੰਦੇ ਕਿ
ਮੈਨੂੰ ਸ਼ੁਰੂ ਤੋਂ ਹੀ ਭਾਜੀ, 2010 ਤੋਂ ਪ੍ਰਭ ਆਸਰਾ, ਮਨੁੱਖਤਾ ਦੀ ਸੇਵਾ, ਮਿੰਟੂ ਵੀਰ ਹੋਰਾਂ ਨਾਲ ਬਹੁਤ ਟਾਈਮ ਕੰਮ ਕੀਤਾ। ਇਹ ਸ਼ੁਰੂ ਤੋਂ ਮੈਨੂੰ ਸ਼ੌਕ ਹੈ। ਹਾਂਜੀ, ਸ਼ੁਰੂ ਤੋਂ ਦਿਲ ਤੋਂ ਤਮੰਨਾ ਹੈ ਕਿ ਮੈਂ ਸੇਵਾ ਕਰਾਂ, ਜਿੰਨੀ ਹੋ ਸਕੇ ਕਰਦਾ, ਜਿੰਨੀ ਕੁ ਪਹੁੰਚ ਹੁੰਦੀ ਕਰਦਾ।
ਕਿੰਨੇ ਬੰਦਿਆਂ ਦੀ ਫਿਰ ਰੋਜ਼ ਰੋਟੀ ਤਿਆਰ ਹੁੰਦੀ?
ਰੋਟੀ ਸਟਾਰਟਿੰਗ ਆਪਾਂ 200 ਬੰਦੇ ਤੋਂ ਕੀਤਾ ਸੀਗਾ ਜੀ ਤੇ ਅੱਜ 400 ਬੰਦੇ ਦਾ ਅਰੇਂਜਮੈਂਟ ਕਰਕੇ ਤੁਰੀਦਾ ਜੀ। 350, 400।
ਤੇ ਹਲਵਾਈਆਂ ਦਾ ਵੀ ਖਰਚਾ ਹੋਏਗਾ, ਜਿਹੜੇ ਲੰਗਰ ਤੁਸੀਂ ਤੇ ਸੇਵਾ ਕਰਦੇ ਪਏ ਹੋ, ਜਿਹੜੇ ਵੰਡਾ ਰਹੇ ਨੇ ਉਹ ਵੀ?
ਮਤਲਬ ਉਹ ਪੱਕੇ ਤਨਖਾਹ ਤੇ ਰੱਖੇ।
ਉਹ ਉਹਨਾਂ ਦੀ ਮੈਂ ਮੰਥਲੀ ਸੈਲਰੀ ਰੱਖੀ ਹੈ ਜੀ। ਉਹ ਤਿੰਨ ਬੰਦੇ ਆ, ਉਹਨਾਂ ਦਾ ਮਹੀਨੇ ਦੀ ਤਨਖਾਹ ਜਿੰਨੀ ਵੀ ਹੋਊਗੀ ਉਹ ਦਿੰਦੇ ਆ।
ਕਦੀ ਪਰਿਵਾਰ ਨੇ ਨਹੀਂ ਕਿਹਾ ਕਿ ਇੰਨੀ ਵੀ ਕਾਹਦੀ ਸੇਵਾ ਕਰਨੀ ਯਾਰ, ਮਤਲਬ ਘਰ ਦੀ ਸੇਵਾ ਤੇ ਹਰ ਕੋਈ ਕਰੀਏ ਪਹਿਲੇ?
ਪਰਿਵਾਰ ਭਾਜੀ, ਪਰਿਵਾਰ ਬਹੁਤ ਸਾਥ ਦਿੰਦਾ। ਉਹ ਸਗੋਂ ਇਹ ਕੰਮਾਂ 'ਚ ਪਰਿਵਾਰ ਸਗੋਂ ਮੇਰਾ ਅੱਗੇ ਆ। ਮੇਰੀ ਮਿਸਿਜ ਮੇਰੇ ਤੋਂ ਵੀ ਦਿਆਲੂ ਜ਼ਿਆਦੀ ਹੈ, ਮੇਰੀ ਘਰ ਦੀ। ਉਹ ਸਗੋਂ ਆਪ ਕਹਿੰਦੀ ਹੈ ਕਿ ਕਰੋ। ਉਹ ਸਗੋਂ ਦਿਆਲੂ ਦਿਆਲੂ ਟਾਈਪ ਹੈ, ਉਹ ਰੱਬ ਦੀ ਭਗਤਣੀ ਹੈ।
ਬਿਲਕੁਲ, ਸੇਵਾ ਕਰਦੇ ਪਏ ਹੋ, ਬੜੀ ਵੱਡੀ ਗੱਲ ਹੈ। ਤੁਸੀਂ ਸੇਵਾ ਕਿੱਦਾਂ ਵੇਖਦੇ ਹੋ ਇਹਨਾਂ ਦੀ? ਪਹਿਲੇ ਤੇ ਆਪਣਾ ਨਾਮ ਦੱਸ ਦਿਓ।
ਇਹ ਮੇਰਾ ਵਿਕਾਸ ਮਹਿਤਾ ਨਾਮ ਹੈ।
ਵਿਕਾਸ, ਕਿੱਦਾਂ ਦੇਖਦੇ ਹੋ ਇਹਨਾਂ ਦੀ ਸੇਵਾ ਨੂੰ?
ਇਹ ਭਾਈ ਨਾਲ ਕਾਫੀ ਟਾਈਮ ਤੋਂ ਸਾਡਾ ਪਿਆਰ ਹੈ ਜੀ। ਇਹ ਆਪਣੇ ਨਹਿਰੂ ਗੇਟ ਜਦੋਂ ਆਪਾਂ ਦਿੱਲੀ ਬੈਠਦੇ, ਉੱਥੇ ਵੀ ਸੇਵਾ ਕਰਨ ਆਉਂਦੇ ਆ। ਤੇ ਭਾਜੀ ਮੈਨੂੰ ਬੜੇ ਟਾਈਮ ਤੋਂ ਕਹਿੰਦੇ ਸੀ ਕਿ ਮੇਰੀ ਇੱਛਾ ਆ ਮਨ ਦੀ ਕਿ ਮੈਂ ਇੱਦਾਂ ਲੰਗਰ ਸਟਾਰਟ ਕਰਾਂ ਜਿਹੜਾ ਰੋਜ਼ ਚੱਲੇ, ਜਿਹੜੇ ਜ਼ਰੂਰਤਮੰਦ ਲੋਕ ਹੁੰਦੇ ਆ, ਰਿਕਸ਼ੇ ਦੇ ਹੋ ਗਏ, ਤੇ ਦੁਪਹਿਰ ਨੂੰ ਆ ਕੇ ਇੱਥੇ ਖਲੋ ਕੇ ਰੋਟੀ ਖਾ ਸਕਣ। ਤੇ ਬੜਾ ਵਧੀਆ ਕੰਮ ਹੈ ਇਹ। ਕਿਸੇ ਕਿਸੇ ਦੇ ਗੁਰੂ ਮਾਲਕ ਨੇ ਕਿਸੇ ਕਿਸੇ ਦੇ ਹਿੱਸੇ ਸੇਵਾ ਲਾਈ ਹੁੰਦੀ ਹੈ ਤੇ ਲਾਡੀ ਵੀ ਉਹਨਾਂ ਦੇ ਲੇਖੇ ਸੇਵਾ ਲਾਈ ਹੋਈ ਹੈ। ਬੜੀ ਵਧੀਆ ਕਿ ਲੋਕ ਇੱਥੇ ਆ ਕੇ ਜਦੋਂ ਰੋਟੀ ਖਾਂਦੇ ਆ ਤੇ ਲਾਡੀ ਵੀ ਨੂੰ ਦੁਆਵਾਂ ਦਿੰਦੇ। ਵਧੀਆ ਕੰਮ ਹੈ ਜੀ ਇੱਦਾਂ ਦਾ। ਮੈਂ ਚਾਹੁੰਦਾ ਹੋਰ ਵੀ ਜਿੱਥੇ ਜਿਹਦੀ ਹੈਸੀਅਤ ਹੈਗੀ ਉਹਨੂੰ ਕਰਨਾ ਚਾਹੀਦਾ।
ਵਿਕਾਸ, ਤੁਸੀਂ ਤੇ ਖੁਦ ਵੀ ਆਪਣੀ ਇੱਕ ਐਨਜੀਓ ਚਲਾਉਂਦੇ ਪਏ ਹੋ, ਮੈਡੀਕਲ ਸਹੂਲਤਾਂ ਲੋਕਾਂ ਨੂੰ ਪ੍ਰੋਵਾਈਡ ਕਰਦੇ ਹੋ ਜਾਂ ਉਹ ਜਿਹੜੇ ਨਹੀਂ ਇਲਾਜ ਕਰਵਾ ਪਾਉਂਦੇ ਉਹਨਾਂ ਨੂੰ ਉਹਨਾਂ ਤੱਕ। ਇਹ ਮੈਨੂੰ ਲੱਗਦਾ ਕਿ ਇਹ ਵੀ ਇੱਕ ਇਹੀ ਮਕਸਦ ਹੈ ਕਿ ਹਸਪੀਟਲ ਦੇ ਲਾਗੇ ਕਿ ਉਹਨਾਂ ਮਰੀਜ਼ਾਂ ਤੱਕ ਵੀ ਪਹੁੰਚ ਕੀਤੀ ਜਾਏ।
ਹਾਂਜੀ, ਇਹ ਲਾਗੇ ਇੱਕ ਸਿਵਲ ਹਸਪੀਟਲ ਹੈ ਜੀ। ਇੱਥੇ ਬੜੇ ਬੜੇ ਸਿਵਲ ਹਸਪੀਟਲ ਚ ਉਹਨੇ ਆਉਣਾ ਜਿਹੜਾ ਵਿਚਾਰਾ ਪ੍ਰਾਈਵੇਟ ਹਸਪੀਟਲਾਂ 'ਚ ਇਲਾਜ ਨਹੀਂ ਕਰਾ ਸਕਦਾ, ਜਿਹਨੂੰ ਆਸ ਹੁੰਦੀ ਕਿ ਸਿਵਲ ਹਸਪੀਟਲ ਜਾ ਕੇ ਇਲਾਜ ਕਰਾ ਲੂੰਗਾ। ਕਈ ਲੋਕ ਇੱਦਾਂ ਦੇ ਆ ਵਿਚਾਰੇ ਦਾਣੇ ਦਾਣੇ ਲਈ ਤਰਸਦੇ ਅੰਦਰ ਤੇ ਰੋਟੀ ਨਹੀਂ ਨਸੀਬ ਹੁੰਦੀ ਉਹਨਾਂ ਨੂੰ। ਪਰ ਉਹਨੂੰ ਇੱਕ ਇਹ ਆਸ ਹੈ ਕਿ ਇੱਥੇ ਲਾਡੀ ਵੀਰ ਨੇ ਲੰਗਰ ਲਾਇਆ ਹੋਇਆ ਤੇ ਜਾ ਕੇ ਸਾਨੂੰ ਰੋਟੀ ਮਿਲਦੀ। ਇਹ ਕਿ ਲੱਗ ਜਦੋਂ ਇਹ ਉੱਥੇ ਵਿਚਾਰੇ ਭੁੱਖੇ ਹੁੰਦੇ ਆ ਲੋਕ, ਕਿ ਫਿਰ ਇੱਥੇ ਆ ਕੇ ਰੋਟੀ ਖਾ ਲੈਂਦੇ ਆ, ਫਿਰ ਜਿਹੜੀਆਂ ਰੋਟੀ ਖਾ ਕੇ ਦੁਆਵਾਂ ਨਿਕਲਦੀਆਂ, ਸਿੱਧੇ ਲਾਡੀ ਵੀਰ ਨੂੰ ਜਾਂਦੀਆਂ।
13-13 ਦਾ ਕਹਿੰਦੇ ਸੌਦਾ ਕੀਤਾ ਸੀ ਬਾਬੇ ਨਾਨਕ ਨੇ ਔਰ ਨਾਨਕ ਆਪਣਾ ਸੇਵਾ ਸੁਸਾਇਟੀ।
ਹਾਂਜੀ, ਇਹ ਬਾਬਾ ਜੀ ਦੇ ਨਾਂ ਤੇ ਚੱਲਣ ਡਿਆ ਜੀ। ਉਹਨਾਂ ਨੇ ਸ਼ੁਰੂ ਤੋਂ ਲਾਇਆ ਜੀ, ਬਾਬਾ ਜੀ ਦੇ ਨਾਨਕ ਦੇ ਨਾਂ ਤੋਂ ਚੱਲਦਾ, ਬਾਬਾ ਨਾਨਕ ਦੇ ਨਾਂ ਤੋਂ ਉਹਨਾਂ ਨੇ ਸ਼ੁਰੂ ਲੰਗਰ ਕੀਤਾ। ਇਹ ਕਦੀ ਖਤਮ ਨਹੀਂ ਹੋਣੇ ਜੀ ਲੰਗਰ, ਇਹ ਚੱਲਦੇ ਰਹਿਣੇ ਆ ਜੀ। ਆਪਾਂ ਖਤਮ ਹੋ ਜਾਵਾਂਗੇ, ਕੋਈ ਹੋਰ ਲਾ ਲੂਗਾ ਜੀ। ਇਹ ਤੁਹਾਨੂੰ ਪਤਾ ਹੈ, ਸ਼ੁਰੂ ਤੋਂ ਪੰਜਾਬ 'ਚ ਹੀ ਹੈ ਲੰਗਰਾਂ ਦੀ ਰੀਤ ਹੈ, ਇਹ ਕਦੀ ਖਤਮ ਨਹੀਂ ਹੋਏ, ਨਾ ਖਤਮ ਹੋਣੇ।
ਬਿਲਕੁਲ, ਦੇਖਿਆ ਕਿ ਨੌਜਵਾਨ ਦਾ ਇੱਕ ਉਪਰਾਲਾ, ਵੱਖਰਾ ਉਪਰਾਲਾ, ਜਿੱਥੇ ਗੁਰੂ ਨਾਨਕ ਸਾਹਿਬ ਦੇ ਨਾਂ ਦੇ ਉੱਤੇ ਇੱਕ ਸੇਵਾ ਸੁਸਾਇਟੀ ਚੱਲ ਰਹੀ ਹੈ। ਔਰ ਸੇਵਾ ਸੁਸਾਇਟੀ ਕੀ ਹੈ ਕਿ ਲੰਗਰ ਲਗਾਇਆ ਗਿਆ ਹਸਪੀਟਲ ਦੇ ਬਿਲਕੁਲ ਨਜ਼ਦੀਕ, ਔਰ ਮਕਸਦ ਹੈ ਕਿ ਹਰ ਇੱਕ ਉਸ ਲੋੜਵੰਦ ਨੂੰ ਦੁਪਹਿਰ ਦਾ ਖਾਣਾ ਦਿੱਤਾ ਜਾਵੇ ਜਿਹੜਾ ਨਹੀਂ ਪ੍ਰੋਵਾਈਡ ਕਰ ਪਾ ਸਕਦਾ, ਔਰ ਰਾਹਗੀਰ ਚਾਹੇ ਕੋਈ ਵੀ ਆਵੇ ਤਾਂ ਉਹਦੇ ਲਈ ਲੰਗਰ ਖੁੱਲ੍ਹਾ। ਔਰ ਲੰਗਰ ਇੱਕ ਦਿਨ ਦਾ ਨਹੀਂ ਹੈ, ਲੰਗਰ ਸਦਾ ਲਈ ਚੱਲ ਰਿਹਾ। ਕਹਿੰਦੇ ਕਿ ਜਦੋਂ ਤੱਕ ਉਮਰ ਰਹੂਗੀ ਲੰਗਰ ਚੱਲੂਗਾ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।